ਪ੍ਰਸਿੱਧ ਚਿੱਤਰਕਾਰ ਜਰਨੈਲ ਸਿੰਘ ਨੂੰ ਕੀਤਾ ਯਾਦ। ਪੰਜਾਬ ਭਵਨ ਕੈਨੇਡਾ 'ਚ ਦਿੱਤੀ ਸ਼ਰਧਾਂਜਲੀ। ਸੁੱਖੀ ਬਾਠ ਵੱਲੋਂ ਦਸ ਹਜ਼ਾਰ ਡਾਲਰ ਯਾਦਗਾਰ ਲਈ ਦੇਣ ਦਾ ਐਲਾਨ। ਪੰਜਾਬ ਭਵਨ 'ਚ ਲਾਈ ਜਾਵੇਗੀ ਜਰਨੈਲ ਸਿੰਘ ਦੀ ਤਸਵੀਰ। ਸ਼ਰਧਾਂਜਲੀ ਸਮਾਰੋਹ ਮੌਕੇ ਪੁੱਜੇ ਸਾਹਿਤਕਾਰ, ਪੱਤਰਕਾਰ ਤੇ ਕਲਾਕਾਰ।
ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ, ਪੰਜਾਬ ਭਵਨ ਨੂੰ ਬੜੀ ਮਾਣ ਵਾਲੀ ਗੱਲ ਹੈ ਕਿ ਜਦੋਂ ਤੋਂ ਪੰਜਾਬ ਭਵਨ ਦੀ ਸਥਾਪਨਾ ਹੋਈ ਹੈ, ਜਰਨੈਲ ਸਿੰਘ ਦਾ ਪੰਜਾਬ ਭਵਨ ਨੂੰ ਸਥਾਪਿਤ ਕਰਨਾ ਤੇ ਬੁਲੰਦੀਆਂ ਤੇ ਲੈ ਕੇ ਜਾਣਾ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਸਾਡੀ ਇੱਕ ਬਹੁਤ ਆਲੀਸ਼ਾਨ, ਬਹੁਤ ਹੀ ਨੌਲੇਜਬਲ ਪੰਜਾਬ ਭਵਨ ਦੇ ਸਲਾਹਕਾਰ ਸਨ। ਹਰ ਕਾਨਫਰੰਸ ਦੇ ਵਿੱਚ ਦੀ ਤਿਆਰੀ ਵਿੱਚ ਜਦੋਂ ਵੀ ਸਲਾਹਕਾਰਾਂ ਦੀ ਕਮੇਟੀ ਬਣਦੀ ਸੀ, ਹਰ ਕਮੇਟੀ ਵਿੱਚ ਉਹਨਾਂ ਦਾ ਨਾਮ ਸਭ ਤੋਂ ਮੋਹਰੇ ਹੁੰਦਾ ਸੀਗਾ। ਔਰ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਮੈਂ ਚਲੋ ਬਹੁਤ ਨਹੀਂ ਕਹਿੰਦਾ, ਮੈਂ ਦੋ ਹਜ਼ਾਰ ਸੋਲਾਂ ਤੋਂ ਜਦੋਂ ਤੋਂ ਪੰਜਾਬ ਭਵਨ ਦੀ ਸਥਾਪਨਾ ਹੋਈ ਉਦੋਂ ਤੋਂ ਲੈ ਕੇ ਸਾਹਿਤਕ ਭਾਈਚਾਰੇ ਵਿੱਚ, ਸਮਾਜ ਸੇਵੀ ਭਾਈਚਾਰੇ ਵਿੱਚ ਜਾਂ ਬਹੁਤ ਜ਼ਿਆਦਾ ਹੋਰ ਭਾਈਚਾਰੇ ਦੇ ਵਿੱਚ ਬਹੁਤ ਨੇੜੇ ਹੋ ਕੇ ਵਿਚਰਿਆ। ਜਿਹੜੀ ਉਹਨਾਂ ਦੀ ਖੂਬੀ ਉਹਨਾਂ ਵਿੱਚ ਦੇਖੀ, ਜਿਹੜੀ ਜਿਸ ਤਰ੍ਹਾਂ ਭੈਣ ਜੀ ਸੋਈ ਹੁਣੀ ਦੱਸ ਕੇ ਗਏ ਸੀ, ਉਹਨਾਂ ਵਰਗਾ ਕੋਈ ਨਿਮਰਤਾ ਵਾਲਾ ਬੰਦਾ ਮੈਨੂੰ ਨਹੀਂ ਮਿਲਿਆ ਇਹ ਦੋ ਹਜ਼ਾਰ ਸੋਲਾਂ ਤੋਂ ਲੈ ਕੇ। ਬਹੁਤ ਨੇੜੇ ਹੋ ਕੇ ਸਾਰੇ ਭਾਈਚਾਰਿਆਂ ਵਿੱਚ ਵਿਚਰਿਆ ਹੈ। ਹਲੀਮੀ, ਮੇਰਾ ਨਹੀਂ ਖਿਆਲ ਉਹ ਕਿਸੇ ਨਾਲ ਗੁੱਸੇ ਹੁੰਦੇ ਹੋਣ। ਉਹਨਾਂ ਤੋਂ ਬੜਾ ਉਹਨਾਂ ਦਾ ਸਬਰ ਜਿਹੜਾ ਉਹ ਬੜੀ ਸਾਨੂੰ ਇੱਕ ਸਿੱਖਣ ਵਾਲੀ ਉਹਨਾਂ ਦੀ ਉਹਨਾਂ ਦੀ ਚੀਜ਼ ਹੈਗੀ ਆ। ਦੂਸਰੀ ਮੈਂ ਤੁਹਾਨੂੰ ਫਿਰ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਜਰਨੈਲ ਸਿੰਘ ਉਹਨਾਂ ਦੀ ਪਿਕਚਰ ਹਾਲ ਆਫ ਫੇਮ ਦੇ ਵਿੱਚ ਲਾਉਣ ਦਾ ਜਿਹੜਾ ਆਪਣਾ ਯਤਨ ਹੈ, ਉਹਦੇ ਲਈ ਸਾਡੇ ਰਾਈ ਸਾਹਿਬ ਉਹਨਾਂ ਨੇ, ਜਾਨ ਸਾਹਿਬ ਉਹਨਾਂ ਨੇ ਅਸੀਂ ਇਹ ਸਲਾਹ ਕੀਤੀ ਕਿ ਇਸ ਰਸਮ ਨੂੰ ਉਹਨਾਂ ਦੇ ਪਰਿਵਾਰ ਦੀ ਵਾਪਸੀ ਤਾਈਂ ਰੋਕ ਲਿਆ ਜਾਵੇ। ਪਰਿਵਾਰ ਨੂੰ ਸੱਦਾਂਗੇ ਇੱਥੇ, ਇੱਕ ਤਰ੍ਹਾਂ ਫਿਰ ਇਕੱਠ ਕਰਾਂਗੇ ਆਪਾਂ। ਉਸ ਦਿਨ ਇਹ ਪਿਕਚਰ ਜਿਹੜੀ ਆ ਵਾਲੀ ਆ, ਉੱਥੇ ਉਹਨਾਂ ਦੀ ਜਗ੍ਹਾ ਅਸੀਂ ਬਣਾ ਲਈ, ਉਹਨਾਂ ਦੇ ਫਾਦਰ ਦੇ ਨਾਲ ਵਾਲਾ ਸਪੌਟ ਹੈ। ਉਸ ਦਿਨ ਆਪਾਂ ਸੰਬੋਧਿਤ ਕਰਾਂਗੇ ਵਾਲ ਦੇ ਉੱਤੇ। ਦੂਸਰੀ ਦੋਸਤੋ, ਸੇਖਾ ਸਾਹਿਬ, ਧਾਰੀਵਾਲ ਸਾਹਿਬ ਜਾਂ ਬਹੁਤ ਸਾਰੇ ਵਰਕਸ਼ਾਪ ਇਹਨਾਂ ਨੇ ਉਹ ਗੱਲ ਕੀਤੀ ਹੈ ਕਿ ਉਹਨਾਂ ਦੀ ਯਾਦ ਦੇ ਵਿੱਚ ਕੀ ਕੀਤਾ ਜਾਵੇ। ਅਕਸਰ ਅਸੀਂ ਜਦੋਂ ਇੱਦਾਂ ਇਕੱਠ ਹੁੰਦੇ ਹਾਂ, ਅਸੀਂ ਇਮੋਸ਼ਨਲੀ ਹੁੰਦੇ ਹਾਂ, ਬੜੀਆਂ ਭਾਸ਼ਣ ਦਿੱਤੇ ਜਾਂਦੇ ਨੇ ਔਰ ਬੜਾ ਕੁਛ ਕਿਹਾ ਵੀ ਜਾਂਦਾ ਹੈ, ਪਰ ਬਾਅਦ ਦੇ ਵਿੱਚ ਹੌਲੀ ਹੌਲੀ ਅਕਸਰ ਅਸੀਂ ਦੇਖਦੇ ਹਾਂ ਹੌਲੀ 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 ਉਹ ਛੱਪਣੇ ਹੋ ਜਾਂਦਾ, ਚੁੱਪ ਜਿਹੀ ਹੋ ਜਾਂਦੇ ਹੈਗੇ ਆ। ਪਰ ਮੈਂ ਤੁਹਾਨੂੰ, ਤੁਸੀਂ ਬੜੇ ਮੁਹੱਬਤ ਨਾਲ ਆਏ ਹੋ, ਜਰਨੈਲ ਸਿੰਘ ਆਰਟਿਸਟ ਨੂੰ ਬੜਾ ਪਿਆਰ ਕਰਦੇ ਹੋ, ਤੇ ਮੈਂ ਵੀ ਤੁਹਾਡੇ ਨਾਲ ਇਸ ਗੱਲ ਤੇ ਐਗਰੀ ਹਾਂ ਕਿ ਸਾਨੂੰ ਉਹਨਾਂ ਦੀ ਯਾਦ ਦੇ ਵਿੱਚ ਜਿਸ ਤਰ੍ਹਾਂ ਦਾ ਵੀ ਅਸੀਂ ਅਸੀਂ ਚਾਹੀਏ, ਅਸੀਂ ਕਰਨ ਲਈ ਕਮਿਟਡ ਹੋਈਏ, ਨਾ ਕਿ ਅਸੀਂ ਸਟੇਜ ਤੇ ਕਹਿ ਕੇ ਅਸੀਂ ਘਰ ਨੂੰ ਜਾ ਕੇ ਅਸੀਂ ਉਹਨਾਂ ਨੂੰ ਭੁੱਲ ਜਾਈਏ। ਸੋ ਮੈਂ ਪਲਾਹੀ ਸਾਹਿਬ ਨੂੰ, ਚਾਂਦ ਸਾਹਿਬ ਨੂੰ, ਮੋਹਰੀ ਨੇ ਪੰਜਾਬ ਭਵਨ ਦੇ, ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਪੰਜਾਬ ਭਵਨ ਦੇ ਬਿਹਾਫ ਤੇ ਦਸ ਹਜ਼ਾਰ ਡਾਲਰ ਜਿਹੜਾ ਜਰਨੈਲ ਸਿੰਘ ਦੀ ਯਾਦ ਦੇ ਵਿੱਚ ਜੋ ਅਸੀਂ ਇਹ ਆਪਣੇ ਆਪ ਨਾਲ ਰਾਏ ਕਰਕੇ ਜੋ ਵੀ ਕਿਸੇ ਤਰ੍ਹਾਂ ਵੀ ਉਹਨਾਂ ਦੀਆਂ ਪੇਂਟਿੰਗਸ ਨੂੰ ਸੰਭਾਲਣ ਦਾ ਜ਼ਿੰਮੇਵਾਰੀ ਜਾਂ ਉਹਨਾਂ ਦੀ ਯਾਦ ਦੇ ਵਿੱਚ ਦਵਿੰਦਰ ਪਾਲ ਅਵਾਰਡ ਦੀ ਗੱਲ ਕਰਕੇ ਗਿਆ ਜਾਂ ਜੋ ਵੀ ਕੀਤਾ ਜਾਏ, ਉਹ ਪੰਜਾਬ ਭਵਨ ਵੱਲੋਂ ਤੁਹਾਨੂੰ ਦਸ ਹਜ਼ਾਰ ਡਾਲਰ ਮਿਲ ਜੂਗਾ। ਤੇ ਪਲੀਜ਼ ਉਹ ਕੈਰੀ ਔਨ, ਔਰ ਬਾਕੀ ਵੀ ਸਾਰੇ ਰਲ ਕੇ ਆਪਣਾ ਯੋਗਦਾਨ ਪਾ ਕੇ ਅਸੀਂ ਡੈਫੀਨਿਟਲੀ, ਮੇਰੇ ਲਈ ਐਕਚੁਅਲੀ ਇਹ ਵੱਡਾ ਲਾਸ ਹੈ ਕਿ ਉਹਨਾਂ ਨੇ ਆ ਮੇਰਾ ਜਿਹੜਾ ਪੰਜਾਬ ਭਵਨ ਦਾ ਸੁਪਨਾ ਸਾਕਾਰ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਉਹਨਾਂ ਦਾ, ਤੇ ਅੱਜ ਅਸੀਂ ਇੱਕ ਬਹੁਤ ਵੱਡੇ ਸਲਾਹਕਾਰ ਨੂੰ ਪੰਜਾਬ ਭਵਨ ਦੇ ਵਿੱਚ ਮਿਸ ਕਰਾਂਗੇ ਤੇ ਆਪਣੇ ਸ਼ਰਧਾ ਦੇ ਫੁੱਲ ਅਸੀਂ ਭੇਟ ਕਰਦੇ ਹਾਂ। Thank you very much.